ਨੇ ਇੱਕ ਖਿਡਾਰੀ ਜਿਹੜਾ ਵਰਲਡ ਦੇ ਵਿੱਚ ਇਸ ਟਾਈਮ ਟੌਪ ਦਾ ਰੇਡਰ ਚੱਲ ਰਿਹਾ ਹੈ। ਕੁਝ ਸਾਲ ਉਹਨੂੰ ਕੈਨੇਡਾ ਰਹਿਣਾ ਪਿਆ ਹੈ, ਉਹ ਪੰਜਾਬ ਦੇ ਖੇਡ ਮੈਦਾਨਾਂ ਵਿੱਚ ਨਹੀਂ ਖੇਡ ਰਿਹਾ ਤੇ ਦੁਨੀਆ ਨੂੰ ਇੰਤਜ਼ਾਰ ਸੀ ਵੀ ਕਦ ਉਹ ਸਮੇਂ ਦਾ ਸਟਾਰ, ਅੱਜ ਦੇ ਟਾਈਮ ਦਾ ਦੁਨੀਆ ਦਾ ਟੌਪਰ ਪੰਜਾਬ ਦੀ ਧਰਤੀ ਤੇ ਆਵੇਗਾ ਤੇ ਅਸੀਂ ਉਹਦੀ ਖੇਡ ਵੇਖਾਂਗੇ। ਅੱਜ ਮਠੱਡਿਆਂ ਦੇ ਇਸ ਵੱਡੇ Kabaddi Cup ਤੇ Khed Kabaddi ਦਾ ਵੱਡਾ ਸਟਾਰ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਜ਼ਿਲ੍ਹੇ ਬਰਨਾਲੇ ਦਾ ਛੰਨਾ ਪਿੰਡ ਦੁਨੀਆ ਦੇ ਵਿੱਚ ਪ੍ਰਸਿੱਧ ਕੀਤਾ ਹੈ, ਜਿਹੜਾ ਅੰਟਾਰੀਓ ਬ੍ਰਿਟਿਸ਼ ਕੋਲੰਬੀਆ ਦੇ ਸੀਜ਼ਨਾਂ ਦਾ ਬੈਸਟ ਰਹਿਣ ਦਾ ਮਾਣ ਜਿਸ ਖਿਡਾਰੀ ਦੇ ਹਿੱਸੇ ਆਇਆ ਹੈ, ਛੰਨਾ ਵਾਲਾ ਭੂਰੀ, ਉਹ ਵੀ ajj de kabaddi cup ਤੇ ਜਿਹੜਾ ਪੁੱਜ ਚੁੱਕਿਆ ਹੈ। ਥੋੜੇ ਸਮੇਂ ਦੇ ਵਿੱਚ ਹੀ ਆਪਾਂ ਗਰਾਊਂਡ ਦੇ ਵਿੱਚ ਲੈ ਕੇ ਆਵਾਂਗੇ ਛੰਨਾ ਵਾਲੇ ਭੂਰੀ ਨੂੰ, ਸਾਰੀ ਸੰਗਤ ਨੂੰ ਦਰਸ਼ਨ ਕਰਵਾਵਾਂਗੇ ਛੰਨਾ ਵਾਲੇ ਭੂਰੀ ਦੇ, ਦੁਨੀਆ ਦੇ ਟੌਪ ਦੇ ਖਿਡਾਰੀ ਦੇ। ਆਹ ਮੈਚ ਵੀ ਬੜਾ ਸਿਰੇ ਦਾ। ਸੰਤ ਬਾਬਾ ਸਾਹਮਣੇ ਮਾਰ ਐਂਟਰੀ ਗੇਟ ਤੇ ਕੈਮਰਾ। ਛੰਨਾ ਵਾਲਾ ਭੂਰੀ ਅੱਜ ਮਠੱਡਿਆਂ ਦੇ ਮੇਲੇ ਤੇ ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। Welcome ਹੈ ਜੱਗਾ ਜੰਡੀਆਂ ਵਾਲਾ, ਸ਼ਰਨਾ ਡੱਗੁਰਮਾ। ਆ ਵੀ ਭੂਰੀ, ਤੇਰਾ ਇੰਤਜ਼ਾਰ ਹੈ, ਤੈਨੂੰ ਰੁਕਣ ਦੀ ਲੋੜ ਨਹੀਂ ਨੌਜਵਾਨ, ਤੇਰਾ ਤਾਂ ਦੁਨੀਆ ਅੱਡੀਆਂ ਚੱਕ ਚੱਕ ਇੰਤਜ਼ਾਰ ਕਰ ਰਹੀ ਹੈ। ਅੱਜ ਦੇ ਟਾਈਮ ਦਾ ਇਹ ਵਰਲਡ ਦਾ ਟੌਪ ਦਾ ਰੇਡਰ ਹੈ ਮੇਰੇ ਵੀਰੋ, ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਅੱਜ ਮਠੱਡਿਆਂ ਦੇ ਕੱਪ ਤੇ ਆਇਆ। ਅੱਜ ਦੇ ਟਾਈਮ ਦਾ ਵੱਡਾ ਮੱਲ ਹੈ। ਲੈ ਵੀ ਭੂਰੀ, ਜੀ ਆਇਆਂ ਨੂੰ ਹੈ, ਇੱਕ ਵਾਰੀ ਫਤਿਹ ਸਾਂਝੀ ਕਰਦੇ, ਤਾੜੀਆਂ ਮਾਰ ਦਿਓ ਜ਼ੋਰਦਾਰ। ਦੇਖ ਭੂਰੀ, ਇਹ ਦੁਨੀਆ ਪਿਆਰ ਕਰਦੀ ਹੈ ਤੇਰੀ ਖੇਡ ਨੂੰ। ਕਈਆਂ ਸਾਲਾਂ ਬਾਅਦ ਪੰਜਾਬ ਦੇ ਵਿੱਚ ਵਾਪਸੀ ਹੋਈ ਹੈ। ਜੀ ਆਇਆਂ ਨੂੰ ਹੈ, ਦੁਨੀਆ ਦਾ ਟੌਪਰ ਹੈ, ਤੇਰੇ ਤੋਂ ਬਹੁਤ ਵੱਡੀਆਂ ਆਸਾਂ ਨੇ, ਤੂੰ ਵੱਡਾ ਮੱਲ ਹੈ, ਤੂੰ ਰੁਸਤਮ ਹੈ ਅੱਜ ਦੇ ਟਾਈਮ ਦਾ। ਦੁਨੀਆ ਚਾਹੁੰਦੀ ਪੰਜਾਬ ਦੇ ਵਿੱਚ ਤੇਰੀ Kabaddi ਵੇਖਣੀ। ਮੈਂ ਕਿਹਾ ਭੂਰੀ ਆਇਆ ਤੇ ਤੇਰੇ ਬੋਲ ਨਾ ਹੋਣ, ਇਹ ਗੱਲ ਹੋ ਨਹੀਂ ਸਕਦੀ।
ਦਿਲੋਂ ਦੁਆਵਾਂ ਨੇ। ਲੋਕੀ ਅੱਡੀਆਂ ਚੁੱਕ ਚੁੱਕ ਕੇ ਰੋਜ਼ ਹੀ ਵੇਂਹਦੇ ਸਨ ਵੀ ਉਹ ਕਿਹੜਾ ਦਿਨ ਹੋਵੇਗਾ, ਉਹ ਕਿਹੜੀ ਤਰੀਕ ਹੋਣੀ ਹੈ, ਉਹ ਕਿੱਦਾਂ ਦਾ ਸਮਾਂ ਹੋਣਾ ਹੈ। ਆਓ ਕਿਵੇਂ ਭੂਰੀ ਪੁੱਜ ਗਿਆ। ਇਹ ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ ਕਿੰਨਾਂ ਦੀਆਂ, ਉਹ ਵੀ ਆ ਗਏ, ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ। ਆਓ ਕਿਵੇਂ ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ ਹੋਈ ਪਈ ਹੈ।
ਦੁਨੀਆ ਦੇ ਵਿੱਚ ਹੋਈ ਪਈ ਹੈ। ਹਰ ਰੋਜ਼ ਹੀ ਮੇਲੇ ਤੇ ਭੂਰੀ ਜੱਗੇ ਬਾਈ ਨੂੰ ਜਾਂ ਬੈਲੀ ਬਰਨਾਲੇ ਨੂੰ ਪੁੱਛਣਾ ਵੀ ਭੂਰੀ ਕਦੋਂ ਆਊਗਾ, ਇਹਨਾਂ ਨੇ ਕਹਿਣਾ 2 ਕੁ ਦਿਨ ਰੁਕ ਜਾ, 2 ਕੁ ਦਿਨ ਰੁਕ ਜਾ। ਤੇ ਭੂਰੀ ਮੇਰੇ ਵੀਰੋ ਅੱਜ ਮਠੱਡਿਆਂ ਦੇ ਵਿੱਚ ਸੁੱਖਾ ਜੀ ਤੁਹਾਡੇ ਮੇਲੇ ਤੇ ਦੁਨੀਆ ਨੇ ਦਰਸ਼ਨ ਕਰ ਲਏ ਹੈ। ਸਾਰਿਆਂ ਦਾ ਧੰਨਵਾਦ। ਸਿਰੇ ਦਾ ਮੈਚ ਹੈ।